ਤਾਂ ਦੇਖੋ ਜੀ, ਤੁਹਾਡੀ support ਨਾਲ ਬਾਈ ਕਿੰਨਾ ਬੱਚੇ ਆਪਦਾ ਢਿੱਡ ਭਰ ਕੇ ਜਾਂਦੇ ਆ ਆਪਣੇ ਘਰੋਂ, ਹਨਾ ਜੀ। ਤੇ ਭੈਣ ਅਮਰੀਕਾ ਤੋਂ, ਭੈਣ ਦਾ ਮੈਂ ਧੰਨਵਾਦ ਕਰਦਾ ਹਾਂ। ਕੀ ਨਾਮ ਸੀ ਜੋ? ਜਗਮੋਹਨਜੀਤ ਭੈਣ ਦਾ ਮੈਂ ਧੰਨਵਾਦ ਕਰਦਾ। ਪ੍ਰਮਾਤਮਾ ਵਾਹਿਗੁਰੂ ਤਰੱਕੀਆਂ ਬਖਸ਼ਣ ਜੀ ਤੁਹਾਨੂੰ, ਤੁਹਾਡੇ ਪਰਿਵਾਰ ਨੂੰ। ਤਾਂ ਜਿਹੜੇ ਇਹ ਬੇਜ਼ੁਬਾਨਾਂ ਬਾਰੇ ਸੋਚਦੇ ਹੋ ਤੁਸੀਂ, ਹਨਾ, ਤੇ ਨਹੀਂ ਸਾਡੀ ਤਾਂ ਬਈ ਇੰਨੀ ਹੈਸੀਅਤ ਹੈ ਨਹੀਂ ਅਸੀਂ ਇੰਨੇ ਸਾਰੇ ਬੱਚਿਆਂ ਦਾ ਢਿੱਡ ਭਰ ਸਕੀਏ। ਤੇ ਇਹ ਤੁਹਾਡੀ support ਨਾਲ ਹੀ ਹੈ ਭੈਣ ਜੀ। ਤੇ ਇਸੇ ਤਰ੍ਹਾਂ ਹੀ ਸਾਡੀ ਟਾਈਮ ਟਾਈਮ ਤੇ support ਕਰਦੇ ਰਿਹਾ ਕਰੋ, ਹੈਲਪ ਸਾਡੀ ਮਦਦ ਕਰਦੇ ਰਿਹਾ ਕਰੋ ਜੀ ਤੁਸੀਂ। ਤੇ ਜਿੰਨਾ ਚਿਰ ਆਪਣਾ ਚੈਨਲ ਨਹੀਂ ਚੱਲਦਾ, ਆਪਾਂ ਨੂੰ ਕੁਛ ਨਾ ਕੁਛ ਇਨਕਮ ਨਹੀਂ ਹੋਣ ਲੱਗਦੀ। ਤੇ ਬਈ ਆਪਾਂ ਜਗ੍ਹਾ ਲੈਣੀ ਹੈ ਬੇਜ਼ੁਬਾਨਾਂ ਵਾਸਤੇ, ਆਪਾਂ ਮੰਨ ਕੇ ਚੱਲੋ ਵੀ ਥੋੜਾ ਥੋੜਾ ਕਰਕੇ ਯੋਗਦਾਨ ਜ਼ਰੂਰ ਪਾਇਆ ਕਰੋ ਜੀ ਜਗ੍ਹਾ ਲੈਣ ਵਾਸਤੇ ਇਹਨਾਂ ਦੇ, ਕਿਉਂਕਿ ਕੋਈ ਵੀ ਅੰਗਹੀਣ ਬੱਚਾ ਕੋਈ ਇਲਾਜ ਤੋਂ ਬਿਨਾਂ ਨਾ ਮਰੇ, ਕੋਈ ਭੁੱਖ ਨਾਲ ਨਾ ਮਰੇ। ਤੇ ਬਾਕੀ ਪਿੰਡ ਬਈ ਆਪਣਾ ਰੋੜਾਂ ਵਾਲੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸਿਟੀ ਮਲੋਟ, ਬਲਾਕ ਲੰਬੀ। ਤਾਂ ਨਾਮ ਮੇਰਾ ਗੁਰਜੀਤ ਹੈ ਜੀ। ਤਾਂ ਜਿਹਨੇ ਵੀ ਕਿਸੇ ਨੇ ਭੈਣ ਭਰਾ ਨੇ ਗੱਲ ਕਰਨੀ ਹੋਵੇ ਤੇ ਬਾਇਓ 'ਚ ਨੰਬਰ ਵੀ ਦਿੱਤਾ ਹੋਇਆ ਜੀ, ਤੇ ਗੱਲ ਵੀ ਮੇਰੇ ਨਾਲ ਕਰ ਸਕਦਾ। ਤੇ ਆਪਦਾ ਯੋਗਦਾਨ ਜ਼ਰੂਰ ਪਾਇਆ ਕਰੋ। ਇਹਨਾਂ ਦਾ ਖਵਾਇਆ ਬਈ ਕਿਤੇ ਨਹੀਂ ਜਾਂਦਾਗਾ, ਉਹ ਪ੍ਰਮਾਤਮਾ ਵਾਹਿਗੁਰੂ ਕਈ ਗੁਣਾ ਵੱਧ ਕਰਕੇ ਤੁਹਾਨੂੰ ਮੋੜਦਾ ਜੀ। ਤੇ ਜ਼ਰੂਰ ਮੋੜੂਗਾ ਬਈ, ਜੇ ਕੋਈ ਸੱਚੇ ਦਿਲੋਂ ਇਹਨਾਂ ਦੀ ਹੈਲਪ ਕਰੂਗਾ, ਮਦਦ ਕਰੂਗਾ ਇਹਨਾਂ ਦੀ, ਇਹਨਾਂ ਦਾ ਢਿੱਡ ਭਰੂਗਾ। ਤਾਂ ਕਿ ਤੁਹਾਨੂੰ ਇਹੀ ਨਹੀਂ ਵੀ ਮੇਰੇ ਕੋਲ ਹੀ ਜਿਹੜੇ ਬੱਚੇ ਹੈਗੇ ਆ ਜੀ, ਤੁਹਾਨੂੰ ਕਿਤੇ ਵੀ ਬਈ ਕੋਈ ਬੇਜ਼ੁਬਾਨ ਦੇਖਦਾ ਹਨਾ, ਉਹਦੀ ਮਦਦ ਜ਼ਰੂਰ ਕਰਿਆ ਕਰੋ। ਉਹਨੂੰ ਤੜਫਣ ਨਾ ਦਿਆ ਕਰੋ। ਕੋਈ ਸਾਧਨ ਚੜ੍ਹ ਗਿਆ ਕਿਸੇ ਤੇ, ਗੱਡੀ ਚੜ੍ਹ ਗਈ, ਮੋਟਰਸਾਈਕਲ ਚੜ੍ਹ ਗਿਆ, ਤੇ ਉਹ ਕਈ ਵਾਰੀ ਚੂਕ ਚੂਕ ਕੇ ਬਈ ਉੱਥੇ ਹੀ ਮਰ ਜਾਂਦਾ ਹਨਾ। ਤਾਂ ਉਹਦੀ ਕੋਸ਼ਿਸ਼ ਕਰਿਆ ਕਰੋ ਵੀ ਕਿਸੇ ਨਾ ਕਿਸੇ NGO ਨਾਲ ਕੰਟੈਕਟ ਕਰਕੇ ਉਹ ਬੱਚੇ ਦਾ ਕਿਸੇ NGO ਨੂੰ ਚੁਕਾ ਤਾ ਹਨਾ, ਤੇ ਇਲਾਜ ਕਰਵਾ ਤਾ, ਜਿੰਨੇ ਕੁ ਜੋਗੇ ਤੁਸੀਂ ਹੈਗੇ ਹੋ, ਹੁੰਨੇ ਹੋ ਜਾਂ ਜਿੰਨੇ ਕੁ ਜੋਗੇ। ਤੇ ਆਹ ਦੇਖੋ ਜੀ, ਤੁਹਾਡੀ support ਕਰਕੇ ਬਈ ਆਪਣੇ ਕਿੰਨੇ ਬੇਜ਼ੁਬਾਨ ਬੱਚੇ ਆਪਦਾ ਢਿੱਡ ਭਰਦੇ ਆ, ਰੋਟੀ ਖਾ ਕੇ ਜਾਂਦੇ ਆ, ਤੇ ਇੱਥੋਂ ਪਤਾ ਨਹੀਂ ਕਿੰਨੀਆਂ ਕੁ ਅਸੀਸਾਂ ਦਿੰਦੇ ਆ ਹਨਾ। ਇਹ ਅਸੀਂ ਤਾਂ ਸਿਰਫ ਇੱਕ ਰਾਹ ਜੀ ਪਾਉਣ ਵਾਸਤੇ। ਤਾਂ ਬਈ ਇਹ ਤੁਹਾਡੀ ਭੇਜੀ ਹੋਈ ਫੀਡ ਹੈ ਜੀ, ਤੇ ਇਹ ਪ੍ਰਮਾਤਮਾ ਵਾਹਿਗੁਰੂ ਤੇ ਇਹਨਾਂ ਦੇ ਢਿੱਡ ਚੋਂ ਜਿਹੜੀਆਂ ਅਸੀਸਾਂ ਨਿਕਲਦੀਆਂ ਬਈ, ਇਹ ਤੁਹਾਨੂੰ ਵੀ ਮਿਲਦੀਆਂ, ਸਾਨੂੰ ਵੀ ਮਿਲਦੀਆਂ। ਸਾਨੂੰ ਸਕੂਨ ਮਿਲਦਾ ਜੀ, ਤੁਹਾਨੂੰ ਵੀ ਸਕੂਨ ਮਿਲਦਾ ਇਹਨਾਂ ਨੂੰ, ਇਹਨਾਂ ਦੀ ਹੈਲਪ ਕਰਕੇ ਇਹਨਾਂ ਦੇ ਨਾਲ ਖੜਨ ਦਾ ਹਨਾ। ਕਿਉਂਕਿ ਕੋਈ ਵੀ ਬੇਜ਼ੁਬਾਨਾਂ ਦੀ ਖਾਸ ਕਰਕੇ ਕੋਈ ਇਨਸਾਨ ਹੈਲਪ ਕਰਦਾ, ਮਦਦ ਕਰਦਾ, ਤੇ ਉਹਦੇ ਮੋਢੇ ਨਾਲ ਮੋਢਾ ਲਾ ਕੇ ਜ਼ਰੂਰ ਖੜਨਾ ਚਾਹੀਦਾ ਆਪਾਂ ਨੂੰ ਸਾਰਿਆਂ ਨੂੰ। ਮੈਨੂੰ ਵੀ ਖੜਨਾ ਚਾਹੀਦਾ, ਤੁਹਾਨੂੰ ਵੀ ਖੜਨਾ ਚਾਹੀਦਾ, ਤੇ ਆਪਾਂ ਨੂੰ ਕਰਨੀ ਵੀ ਚਾਹੀਦੀ ਹੈ ਸਾਰਿਆਂ ਨੂੰ ਰਲ ਮਿਲ ਕੇ। ਤਾਂ ਇਸੇ ਤਰ੍ਹਾਂ ਬਈ ਆਪਾਂ ਜਗ੍ਹਾ ਲੈਣੀ ਆ, ਥੋੜਾ ਥੋੜਾ ਤਿਲ ਫੁੱਲ ਆਪਦਾ ਯੋਗਦਾਨ ਜ਼ਰੂਰ ਦਿਆ ਕਰੋ, ਪਾਇਆ ਕਰੋ, ਜਿੰਨਾ ਕੁ ਵੀ ਕੋਈ ਭੈਣ ਭਰਾ ਕਰ ਸਕਦਾ। ਤੇ ਜਿਹੜੇ ਕਰਦੇ ਆ ਬਈ, ਉਹਨਾਂ ਦਾ ਧੰਨਵਾਦ ਕਰਦਾ ਮੈਂ। ਤੇ ਪ੍ਰਮਾਤਮਾ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਤੁਹਾਡੇ ਪਰਿਵਾਰ ਨੂੰ ਖੁਸ਼ ਰੱਖੇ ਮਾਲਕ, ਤੇ ਤੁਹਾਡੇ ਹਰ ਪਰਿਵਾਰ ਨੂੰ ਖੁਸ਼ ਰੱਖੇ ਜੀ, ਤੇ ਤਰੱਕੀਆਂ ਬਖਸ਼ੇ ਵਾਹਿਗੁਰੂ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਭੈਣ ਭਰਾ ਤੇ ਸਾਰੇ ਜਣੇ। ਬਈ ਦੇਖੋ ਕਿੰਨੇ ਬੇਜ਼ੁਬਾਨ ਬੱਚੇ ਢਿੱਡ ਭਰ ਕੇ ਜਾਂਦੇ ਥੋੜ੍ਹੀ support ਨਾਲ, ਤੇ ਇਸੇ ਤਰ੍ਹਾਂ support ਕਰਦੇ ਰਿਹਾ ਕਰੋ ਜੀ। ਭੈਣ ਆ ਜੀ ਅਮਰੀਕਾ ਤੋਂ ਜਗਮੋਹਨਜੀਤ, ਤੇ ਅਸੀਂ ਫੀਡ ਭੇਜੀ ਉਹਨਾਂ ਨੇ, ਫੀਡ ਦੀ ਸੇਵਾ ਭੇਜੀ ਹੈ। ਭੈਣੇ ਬਹੁਤ ਬਹੁਤ ਧੰਨਵਾਦ। ਪਰਮਾਤਮਾ ਵਾਹਿਗੁਰੂ ਉਹ ਤੁਹਾਨੂੰ ਤਰੱਕੀਆਂ ਬਖਸ਼ਣ, ਤੁਹਾਡੇ ਪਰਿਵਾਰ ਨੂੰ ਜੀ। ਇਸੇ ਤਰ੍ਹਾਂ ਸਾਡੀ ਟਾਈਮ ਟਾਈਮ ਤੇ ਹੈਲਪ ਕਰਦੇ ਰਿਹਾ ਕਰੋ ਜੀ, ਜਿੰਨਾ ਟਾਈਮ ਆਪਾਂ ਨੂੰ ਕੋਈ ਇਨਕਮ ਨਹੀਂ ਹੋਣ ਲੱਗਦੀ ਸੋਸ਼ਲ ਮੀਡੀਆ ਤੋਂ, ਮੈਂ ਅਪੀਲ ਕਰਦਾ ਜੀ। ਤੇ ਭੈਣੇ ਆ ਦੇਖੋ ਵੀ ਤੁਹਾਡੇ support ਨਾਲ, ਕਿਉਂਕਿ ਜਿਹੜਾ ਇਹਨਾਂ ਨੂੰ ਖਵਾਇਆ ਨਾ ਜੀ, ਇਹਨਾਂ ਨੂੰ ਖਵਾਇਆ ਬਈ ਕਿਤੇ ਨਹੀਂ ਜਾਂਦਾ ਬੇਜ਼ੁਬਾਨਾਂ ਨੂੰ। ਇਹ ਪਰਮਾਤਮਾ ਵਾਹਿਗੁਰੂ ਕਿਤੇ ਨਾ ਕਿਤੇ ਕਈ ਗੁਣਾ ਕੁ ਵੱਧ ਕਰਕੇ ਤੁਹਾਨੂੰ ਮੋੜ ਕੇ ਦਿੰਦਾ ਜੀ। ਹਜੇ ਬੱਚੇ ਅੱਜ ਟਾਈਮ ਨਾਲ ਆਉਣ ਲੱਗ ਗਏ, ਸਾਰੇ ਨਹੀਂ ਆਏਗੇ, ਕਿਉਂਕਿ ਅੱਜ ਮੌਸਮ ਪਤਾ ਨਹੀਂ ਖਰਾਬ ਕਰਕੇ ਜ਼ਿਆਦਾ ਬੱਦਲਵਾਈ ਬਹੁਤ ਬਣ ਗਈ ਹੈ, ਤਾਂ ਕਰਕੇ ਆਉਣ ਲੱਗ ਗਏ ਹਨਾ ਜੀ। ਤੇ ਪਤਾ ਨਹੀਂ ਰੱਬ ਜਾਣੇ, ਪਰ ਹਜੇ ਆਉਣ ਲੱਗ ਸ਼ੁਰੂ ਹੋ ਗਿਆ ਅੱਜ ਟਾਈਮ ਨਾਲ ਆਉਣਾ, ਤੇ ਸਾਰੇ ਆਏ ਨਹੀਂਗੇ। ਤੇ ਬਾਕੀ ਬਈ ਆਪਾਂ ਜਗ੍ਹਾ ਲੈਣੀ ਇਹਨਾਂ ਵਾਸਤੇ, ਬੇਜ਼ੁਬਾਨਾਂ ਵਾਸਤੇ, ਤਾਂ ਕਿ ਕੋਈ ਵੀ ਬੇਜ਼ੁਬਾਨ ਕੋਈ ਇਲਾਜ ਤੋਂ ਬਿਨਾਂ ਨਾ ਮਰੇ, ਕੋਈ ਭੁੱਖ ਨਾਲ ਨਾ ਮਰੇ। ਤੇ support ਕਰਿਆ ਕਰੋ ਜੀ ਸਾਰੇ ਜਣੇ, ਹੈਲਪ ਕਰਦੇ ਰਿਹਾ ਕਰੋ ਥੋੜ੍ਹੀ ਬਹੁਤੀ ਤਿਲ ਫੁੱਲ, ਤੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਜਗ੍ਹਾ ਲੈ ਲਈਏ, ਕਿਉਂਕਿ ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ ਜੀ। ਤੇ ਬਈ ਜਦੋਂ ਸੰਗਤ ਚਾਹਵੇ ਤੇ ਸੰਗਤ ਦੇ ਅੱਗੇ ਕੋਈ ਕੰਮ ਨਹੀਂ ਅੜਦਾ ਗਾ। ਤੇ ਜਿਹੜੇ ਕਰਦੇ ਆ ਹੈਲਪ, ਉਹਨਾਂ ਦਾ ਮੈਂ ਧੰਨਵਾਦ ਕਰਦਾ ਜੀ ਸਾਰੇ। ਮੰਨ ਕੇ ਚਲੋ ਪਰਿਵਾਰ ਨੂੰ ਮਾਲਕ ਤਰੱਕੀਆਂ ਬਖਸ਼ੇ ਜੀ। ਆਪਣਾ ਜੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਜੀ, ਸਿਟੀ ਮਲੋਟ ਆ, ਬਲਾਕ ਲੰਬੀ ਆ, ਪਿੰਡ ਆਪਣਾ ਰੋੜਾਂ ਵਾਲੀ ਹੈ ਜੀ। ਤੇ ਫੀਡ ਪਾਉਣ ਲੱਗੇ ਸੀ, ਮੈਂ ਕਿਹਾ ਚਲੋ ਪਹਿਲਾਂ ਛੋਟੀ ਜਿਹੀ ਵੀਡੀਓ ਬਣਾ ਲਈ ਨਾ, ਹਟ ਜਾ। ਤੇ ਮੈਂ ਕਿਹਾ ਚਲੋ ਵੀਡੀਓ ਬਣਾ ਲਈਏ ਥੋੜ੍ਹੀ ਜਿਹੀ, ਤੇ ਉਸ ਤੋਂ ਬਾਅਦ ਫੀਡ ਸਟਾਰਟ ਕਰਦੇ ਹਾਂ, ਕਿਉਂਕਿ ਆਪਾਂ ਇੱਕ ਆਸ ਦੀ ਕਿਰਨ YouTube ਤੇ ਚੈਨਲ ਤੇ ਆਪਾਂ ਲਾਈਵ ਵੀ ਕਰਨਾ ਹੁੰਦਾ ਜੀ, ਤੇ ਉਹ ਵੀ ਕਰਦੇ ਆ। ਨਾ ਨਾ, ਖੜ ਜਾ ਫਿਰ, ਟਿਕ ਜਾ ਇੱਕ ਮਿੰਟ। ਤੇ ਸਾਰੇ ਭੈਣ ਭਰਾਵਾਂ ਨੂੰ ਮੈਂ ਅਪੀਲ ਕਰਦਾ, support ਮਦਦ ਇਸੇ ਤਰ੍ਹਾਂ ਹੀ ਸਾਡੀ ਕਰਦੇ ਰਿਹਾ ਕਰੋ ਜੀ। ਜਗ੍ਹਾ ਲੈਣ 'ਚ ਬਈ ਆਪਦਾ ਯੋਗਦਾਨ ਜ਼ਰੂਰ ਪਾਇਆ ਕਰੋ ਥੋੜ੍ਹਾ ਬਹੁਤਾ, ਸਾਰੇ ਭੈਣ ਭਰਾ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਜਗ੍ਹਾ ਲਈਏ। ਤੇ ਫੀਡ ਦੀ, ਆਪਦੀ ਦਵਾਈਆਂ ਦੀ ਮਦਦ ਵੀ ਟਾਈਮ ਟਾਈਮ ਤੇ ਕਰਦੇ ਰਿਹਾ ਕਰੋ ਜੀ। ਇਹ ਪਤਾ ਨਹੀਂ ਕਿਹਦੀਆਂ ਕੁ ਬਈ ਅਸੀਸਾਂ ਦੇ ਕੇ ਜਾਂਦੇ ਜਦੋਂ ਖਾਂਦੇ ਆ, ਫੀਡ ਖਾ ਕੇ ਜਾਂਦੇ ਤੁਹਾਡੀ ਭੇਜੀ ਹੋਈ ਹੈ ਨਾ। ਤੇ ਚਲੋ ਅਸੀਂ ਤਾਂ ਇੱਕ ਰਾਹ ਜੀ ਵਿੱਚ ਵਿਚਾਲੇ ਬਣੇ ਹੋਏ ਆ, ਜਿਹੜੇ ਕਿ ਮੰਨ ਕੇ ਚਲੋ ਵੀ ਆਪਾਂ ਫੀਡ ਪਾ ਦਿੰਨੇ ਆ। ਨਹੀਂ ਤਾਂ ਬਾਈ ਜੀ ਤੁਸੀਂ ਭੇਜਦੇ ਹੋ ਜੀ, ਤਾਂ ਤੁਹਾਡਾ ਭੇਜਣ ਦਾ, ਜੇ ਭੇਜਦੇ ਹੋ ਤਾਂ ਤਾਂ ਹੀ ਕਰਕੇ ਖਾ ਕੇ ਜਾਂਦੇ ਆ, ਤੇ ਨਹੀਂ ਤਾਂ ਬਈ ਨਾ ਭੇਜੇ ਕੋਈ, ਤਾਂ ਬਈ ਇਹ ਕਿੱਥੋਂ ਪਾ ਦਈਏ ਆਪਾਂ ਇਹਨਾਂ ਨੂੰ ਵਿਚਾਰਿਆਂ ਨੂੰ, ਹਨਾ, ਕਿੱਥੋਂ ਪਾ ਦਈਏ? ਨਾ ਨਾ ਨਾ, ਬੰਦੇ ਬਣੋ, ਬੰਦੇ ਬਣੋ, ਔਰ ਠੀਕ ਜੋ। ਤੇ ਦੇਖੋ ਬਈ ਆਹ ਇਹਨਾਂ ਦੀ ਤਾਂ ਮਾਂ ਹੈ ਨਹੀਂ ਸੀ, ਬੜੀ ਮੁਸ਼ਕਲ ਨਾਲ ਪਾਲਿਆ, ਛੋਟੇ ਬੱਚੇ ਤੋਂ ਵੱਡੇ ਕਰੇ ਇਹਨਾਂ ਨੂੰ, ਬੜਾ ਔਖਾ ਇਹਨਾਂ ਦਾ ਮੰਨ ਕੇ ਚਲੋ ਟਾਈਮ ਵੇਖਿਆ ਇਹਨਾਂ ਨੇ ਵਿਚਾਰਿਆਂ ਨੇ, ਬੜੀ ਮੁਸ਼ਕਲ ਨਾਲ ਵੱਡੇ ਕੀਤੇ ਆ ਬਈ। ਤੇ ਸਾਰੇ ਜਣੇ support ਕਰਿਆ ਕਰੋ ਇਸੇ ਤਰ੍ਹਾਂ ਹੀ, ਤੇ ਆਪਾਂ ਜਲਦੀ ਜਗ੍ਹਾ ਲਵਾਂਗੇ ਇਹਨਾਂ ਵਾਸਤੇ। ਤੇ ਸਾਰੇ ਜਣੇ ਹੋ ਕੇ ਜ਼ਰੂਰ ਜਾਇਆ ਕਰੋ ਜੀ ਫਿਰ, ਤਾਂ ਕਿ ਆਪਾਂ ਸਾਰੇ ਕੋਈ ਵੀ ਅੰਗਹੀਣ ਬੱਚਾ ਆਪਾਂ ਇੱਥੇ ਛੱਡਣਾ ਨਹੀਂ, ਨੇੜੇ ਤੇੜੇ ਆਪਦੇ ਕੋਲੇ ਰੱਖਾਂਗੇ, ਸ਼ੈਲਟਰ 'ਚ ਆਪਦਾ ਸ਼ੈਲਟਰ ਬਣਾਵਾਂਗੇ ਜੀ, ਤਾਂ ਕਿ ਤੁਸੀਂ ਵੀ ਮੈਨੂੰ ਕਦੇ ਵੀ ਫੋਨ ਕਰ ਸਕੋ ਵੀ ਭਰਾ ਇੱਥੇ ਕੋਈ ਬੇਜ਼ੁਬਾਨ ਪਿਆ, ਇਲਾਜ ਤੋਂ ਬਿਨਾਂ ਤੜਫ ਰਿਹਾ, ਤੇ ਉਹਨੂੰ ਲੈ ਕੇ ਜਾ, ਤੇ ਆਪਾਂ ਚੱਕ ਕੇ ਉਹਨੂੰ ਆਪਦੇ ਕੋਲੇ ਰੱਖੀਏ, ਇਲਾਜ ਕਰੀਏ ਉਹਦਾ, ਆਪਦੇ ਹੱਥੀਂ ਸੇਵਾ ਕਰੀਏ। ਧੰਨਵਾਦ।